Hello guys, I hope ਤੁਸੀਂ ਵੀ ਸਾਰੇ ਜਾਣੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਮੇਰੀ ਆਵਾਜ਼ ਤੋਂ ਤੁਸੀਂ ਕਹਿੰਦੇ ਹੋਣੇ ਕਿ ਇਹਦੀ ਆਵਾਜ਼ ਨੂੰ ਕੀ ਹੋ ਗਿਆ। ਮੈਂ ਸੀਗੀ ਬਹੁਤ ਬਿਮਾਰ। ਮੈਂ ਪਹਿਲਾਂ ਹੀ ਮੈਨੂੰ ਬੜਾ ਬੁਖਾਰ ਸੀ, ਮੈਡੀਸਨ ਲੈ ਕੇ ਮੈਂ ਵਿਆਹ 'ਤੇ ਗਈ ਸੀਗੀ। ਮੇਰੀ ਤਬੀਅਤ ਬਹੁਤ 3 ਦਿਨ ਤੋਂ ਖਰਾਬ ਹੋ ਜਾ ਰਹੀ ਸੀ। ਮੈਂ ਫਿਰ ਬਾਈਕਾਂ 'ਤੇ ਚਲ ਗਈ ਵਿਆਹ 'ਤੇ, ਮੈਂ ਬਹੁਤ ਜ਼ਿਆਦਾ ਸੀਗੀ ਬਿਮਾਰ। ਤੇ ਬਸ ਆ ਪਿੱਛੇ ਮੇਰੇ ਨਣਦ ਤੇ ਨਣਦੋਈਆ, ਤੇ ਇਹ ਵੀ ਬਾਈਕ 'ਤੇ ਸੀ ਤੇ ਅਸੀਂ ਵੀ ਬਾਈਕ 'ਤੇ ਸੀ। ਰਸਤੇ 'ਚ ਫਿਰ ਸਾਡਾ ਹੋ ਗਿਆ ਸੀ ਐਕਸੀਡੈਂਟ, ਫਿਰ ਵੀ ਅਸੀਂ ਪਹੁੰਚ ਗਏ ਸੀ ਮੈਰਿਜ 'ਤੇ। ਇੱਥੇ ਮੇਰੇ ਹਸਬੈਂਡ ਪੁੱਛਦੇ ਸੀ ਬਾਈਕ 'ਤੇ ਜਾਣਾ ਕਿ ਗੱਡੀ 'ਤੇ? ਮੈਂ ਕਿਹਾ ਫਿਰ ਵੀ ਮੈਂ ਬਾਈਕ 'ਤੇ ਜਾਣਾ। ਆਹ ਸੀ ਮੇਰੇ ਮਾਸੀ ਸੱਸ, ਉਹ ਮੇਰੇ ਮੰਮੀ ਪਾਪਾ ਖੜ੍ਹੇ ਸੀ ਤੇ ਇੱਧਰਲੀ ਸਾਈਡ 'ਤੇ ਵੱਡੇ ਮਾਸੀ ਖੜ੍ਹੇ ਸੀ। ਤੇ ਅਸੀਂ ਉੱਥੇ ਜਾ ਕੇ ਉਹ ਫਿਰ ਵੀ ਵਿਚਾਰੇ ਇੰਨਾ ਹੁਣ ਸਾਰਾ ਕੁਛ ਹੋਣ ਦੇ ਬਾਵਜੂਦ ਸੈਲਫੀਆਂ ਲੈਂਦੇ ਸੀ, ਸਾਰਿਆਂ ਨੂੰ ਮੁਸਕਰਾ ਕੇ ਦੱਸਦੇ ਸੀ ਕਿ ਅਸੀਂ ਠੀਕ ਆ। ਇਹਨਾਂ ਨੇ ਉੱਥੇ ਘਰ ਜਾ ਕੇ ਕਿਸੇ ਨੂੰ ਨਹੀਂ ਦੱਸਿਆ ਕਿ ਸਾਡੇ ਨਾਲ ਐਡਾ ਵੱਡਾ ਹਾਦਸਾ ਹੋਇਆ। ਆਹ ਸੀ ਮੇਰੇ ਨਨਾਣ ਇਹ ਵੀ ਸੀਗੇ, ਮਾਮੀ ਸੱਸ ਦੇ, ਮਾਸੀ ਸੱਸ ਦੀ ਕੁੜੀਆ। ਤੇ ਇੱਥੇ ਮੇਰੇ ਹਸਬੈਂਡ ਬੈਠੇ ਸੀ ਤੇ ਉਹ ਮੇਰੇ ਸਾਹਮਣੇ ਮਾਸੀ ਸੱਸ ਬੈਠੇ ਸੀ। ਮੈਂ ਪੈਲਸ ਦਾ ਥੋੜ੍ਹਾ ਜਿਹਾ ਵਿਊ ਲੈਂਦੀ ਹੋਈ ਤੇ ਇੱਥੇ ਮੇਰੇ ਨਣਦੋਈਆ ਦੇਖਦੇ ਪਏ ਸੀਗੇ ਕਿ ਮੇਰੀ ਵਾਈਫ ਦਾ ਕਿੰਨਾ ਬੜਾ ਲਹਿੰਗਾ ਫਟ ਗਿਆ, ਪਰ ਕੋਈ ਗੱਲ ਨਹੀਂ, it's okay.
ਰਸਤੇ 'ਚ ਥੋੜ੍ਹਾ ਜਿਹਾ ਹੋ ਗਿਆ ਸੀ ਕੰਮ ਖਰਾਬ, ਮੇਰੀ ਨਣਦ ਦਾ ਹੋ ਗਿਆ ਸੀ ਐਕਸੀਡੈਂਟ ਤੇ ਉਹ ਉਹਦਾ ਹਸਬੈਂਡ ਦੇਖਦਾ ਪਿਆ ਸੀਗਾ, ਉਹਦਾ ਲਹਿੰਗਾ ਜਿਹੜਾ ਫਟ ਚੁੱਕਾ ਆ।
ਉਹਨਾਂ ਨੇ ਥੋੜ੍ਹਾ ਅਨਗੌਰ ਮਾਰਿਆ। ਇੱਥੇ ਹੁੰਦੀਆਂ ਸੀ ਮਿਲਣੀਆਂ।
ਤੇ ਇੱਥੇ ਮਿਲਣੀਆਂ ਕਰਵਾਉਂਦੇ ਸੀ। ਇੱਥੇ ਮੈਂ ਆਪਣੇ ਹਸਬੈਂਡ ਨੂੰ ਬਾਹਰ ਭੇਜਿਆ, ਮੈਂ ਕਿਹਾ ਜਾਓ ਦਿਖਾਓ ਕਿਹਦੀ ਕਲਿੱਪ ਲੈ ਕੇ ਆਓ, ਕਿਹਦੀ ਕਿਹਦੀ ਮਿਲਣੀ ਹੁੰਦੀ ਪਈ ਹੈ।
ਮੈਂ ਅੰਦਰ ਫਿਰ ਵੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, ਫਿਰ ਮੈਨੂੰ ਫੀਵਰ ਹੋ ਗਿਆ ਸੀ। ਤੇ ਇੱਥੇ ਮਿਲਣੀਆਂ ਹੁੰਦੀਆਂ ਸੀ ਤੇ ਮੈਂ ਹਸਬੈਂਡ ਨੂੰ ਕਿਹਾ ਜਾਓ ਤੁਸੀਂ ਥੋੜ੍ਹੀ ਜਿਹੀ ਕਲਿੱਪ ਲੈ ਕੇ ਆਓ।
ਇੱਥੇ ਮੇਰੇ ਪਾਪਾ ਦੀ ਮਿਲਣੀ ਹੋਈ ਸੀਗੀ ਤੇ ਮੈਂ ਤਾਂ ਜ਼ਰੂਰੀ ਸਮਝੀ ਕਲਿੱਪ ਲੈਣੀ।
ਮੇਰੇ ਪਾਪਾ ਦੀ ਮਿਲਣੀ ਹੁੰਦੀ ਸੀ ਤੇ ਇਸ ਕਰਕੇ ਮੈਂ ਉਹਨਾਂ ਨੂੰ ਭੇਜ ਦਿੱਤਾ ਕਲਿੱਪ ਲੈਣ ਲਈ।
ਮੈਂ ਤੇ ਅੰਦਰ ਬੈਠੀ ਸੀ, ਮੈਨੂੰ ਫਿਰ ਅੰਦਰ ਬੈਠੀ ਨੂੰ ਵੀ ਬੁਖਾਰ ਹੋ ਗਿਆ ਸੀ ਤੇ ਮੈਂ ਬਾਹਰ ਵੀ ਆਈ, ਮੇਰੇ ਤੋਂ ਤੁਰਿਆ ਵੀ ਨਹੀਂ ਜਾਂਦਾ ਸੀ।
ਗਾਇਸ, ਤੁਸੀਂ ਕਹਿੰਦੇ ਹੋਣੇ ਇਹਦੀ ਇੰਨੀ ਆਵਾਜ਼ ਖਰਾਬ ਹੈ ਤੇ ਇਹਨੂੰ ਫਿਰ ਵੀ ਪਿਆ ਬਲੌਗ ਪਾਉਣ ਦਾ।
ਮੈਂ ਉੱਥੋਂ ਜਲਦੀ ਵਾਪਸ ਆ ਗਈ ਸੀ।
ਮੈਂ ਹੁਣ 2-3 ਦਿਨ ਤੋਂ ਬਿਲਕੁਲ ਨਹੀਂ ਬਲੌਗ ਪਾਉਣਾ ਕਿਉਂਕਿ ਮੇਰੀ ਤਬੀਅਤ ਬਹੁਤ ਖਰਾਬ ਹੈ।
ਆ ਕੇ ਮੈਂ ਇੰਨੀ ਕੁ ਜ਼ਿਆਦਾ ਬਿਮਾਰ ਹੋਈ ਕਿ ਸਾਰੀ ਰਾਤ ਮੈਂ ਐਡਮਿਟ ਰਹੀ।
ਇਹ ਤਾਂ ਮੇਰਾ ਪਹਿਲਾ ਹੀ ਬਲੌਗ ਬਣਿਆ ਪਿਆ ਸੀ ਤੇ ਇਸ ਕਰਕੇ ਉਹਨੂੰ ਐਡਿਟ ਕਰਕੇ ਪਾਉਣਾ ਸੀ ਤੇ ਜੇ ਨਹੀਂ ਤਾਂ ਡਿਲੇ ਹੋ ਜਾਣਾ ਸੀਗਾ।
ਬਾਕੀ ਗਾਇਸ ਪਲੀਜ਼ ਮੇਰੇ ਹਰ ਇੱਕ ਬਲੌਗ ਨੂੰ ਇੰਨਾ ਪਿਆਰ ਦਿੰਦੇ ਆ ਤੇ thank you ਸੋ ਮਚ। ਜਿੱਦਾਂ ਰੱਬ ਤੁਹਾਨੂੰ ਮੇਰਾ ਬਲੌਗ ਲੱਗਦਾ, ਤੁਸੀਂ ਲਾਈਕ ਜ਼ਰੂਰ ਕਰਦੇ ਆ ਤੇ ਸਬਸਕ੍ਰਾਈਬ ਵੀ ਕਰਦੇ ਆ।
ਕੱਲ੍ਹ ਸ਼ਗਨ ਦਾ ਪਾਇਆ ਸੀ ਤੇ ਅੱਜ ਮੈਂ ਮੈਰਿਜ ਦਾ ਬਲੌਗ ਪਾਉਣਾ ਸੀਗਾ। ਆਹ ਸੀ ਮੇਰੇ ਪਾਪਾ ਨਾਲ ਮਿਲਣੀ ਹੁੰਦੀ ਮਾਮਾ ਜੀ ਦੀ ਜਗ੍ਹਾ 'ਤੇ ਤੇ ਸੌਰੀ, ਫੁੱਫੜ ਜੀ ਦੀ ਜਗ੍ਹਾ 'ਤੇ।
ਤੇ ਅੱਗੇ ਤੋਂ ਵੀ ਇੱਦਾਂ ਹੀ ਕਰਨਾ। ਹੁਣ ਦੋ ਤਿੰਨ ਦਿਨ ਬਾਅਦ ਬਲੌਗ ਆਏਗਾ ਕਿਉਂਕਿ ਮੇਰੀ ਤਬੀਅਤ ਬਹੁਤ ਖਰਾਬ ਆ। ਤੁਹਾਨੂੰ ਮੇਰੀ ਵੋਇਸ ਤੋਂ ਪਤਾ ਲੱਗ ਜਾਣਾ ਆ ਕਿ ਮੇਰੀ ਤਬੀਅਤ ਜ਼ਿਆਦਾ ਖਰਾਬ ਹੈ, ਇਸ ਕਰਕੇ ਮੇਰੇ ਤੋਂ ਬਲੌਗ ਨਹੀਂ ਬਣਾਇਆ ਜਾਣਾ।
ਉਹ ਫੁੱਫੜ ਸੀਗੇ ਨਾ, ਤਾਂ ਕਰਕੇ ਉਹਨਾਂ ਦੀ ਮਿਲਣੀ ਹੁੰਦੀ ਸੀ। ਆਹ ਸੀਗੇ ਜਿਹੜੇ ਬੇਟੇ ਦਾ ਵਿਆਹ ਸੀਗਾ ਜਿਨ੍ਹਾਂ ਦੇ ਦਾ, ਉਹਨਾਂ ਦਾ ਬ੍ਰਦਰ ਜਿਹੜਾ ਵੱਡਾ ਬ੍ਰਦਰ, ਉਹਨਾਂ ਦੀ ਮਿਲਣੀ ਹੋਈ ਸੀਗੀ।
Thank you so much ਮੇਰਾ ਬਲੌਗ ਵੇਖਣ ਲਈ। ਬਾਏ ਬਾਏ।
ਤੇ ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਇਹ ਕਲਿੱਪ ਦਿਖਾ ਕੇ ਤੇ ਮੇਰੇ ਕੋਲ ਆ ਗਏ ਅੰਦਰ। ਮੈਂ ਕਿਹਾ ਚਲੋ ਕਰ ਲੈਂਦੇ ਹਾਂ।
ਸੋਨੀ ਪੈਸੇ ਕਿਹਾ
ਫਿਰ ਦੀ ਐਂਟਰੀ ਹੋਈ ਥੋੜ੍ਹੀ ਜਿਹੀ ਅੰਦਰ ਕਿਉਂਕਿ
ਮੈਂ ਲੈਣੀ ਤੁਹਾਡੀ
ਸਿਸਟਰ ਦੋਨੇ ਪਿੱਛੇ ਪਿੱਛੇ ਆਉਂਦੀ ਕੁੜੀ ਤੇ ਅਸੀਂ ਸਾਰੇ ਜਣੇ ਬੈਠੇ ਸੀਗੇ ਤੇ ਫਿਰ ਦੁਲਹਨ ਦੀ ਐਂਟਰੀ ਹੋ ਗਈ।
ਚੱਲ।
ਤੇ ਚਲੋ ਗਾਇਸ, ਲਾਈਕ ਕਰਿਓ, ਸ਼ੇਅਰ ਕਰਿਓ। ਜਿੱਥੇ ਜਿੱਦਾਂ ਬਾਕੀ ਮੇਰੇ ਵਲੌਗਸ ਨੂੰ ਪਿਆਰ ਦਿੰਦੇ ਆ ਤੇ ਇੱਦਾਂ ਹੀ ਮੇਰੇ ਇਸ ਵਲੌਗ ਨੂੰ ਵੀ ਪਿਆਰ ਦਿਓ। Thank you so much ਮੇਰਾ ਇਹ ਵਲੌਗ ਵੇਖਣ ਲਈ।
ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ, ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ। ਦਿਲ ਕਹਿੰਦਾ ਅੜੀਏ ਅੱਖਾਂ ਨਹੀਂ ਉਹ ਖੋਲਣੀਆਂ, ਤੇਰਾ ਸੁਰਖ ਦੁਪੱਟਾ ਸੁੰਬਰੇ ਰੂਹ ਦੇ ਵੇੜੇ ਨੀ। ਸੀਨੇ ਦੇ ਫੁੱਲ ਤੇਰੇ ਅਣਕਹੀਆਂ ਗੱਲਾਂ ਬੋਲਣੀਆਂ, ਰੱਬ ਦੀਆਂ ਫਜ਼ਲਾਂ ਤੇ ਰੁਖਸਾਰ ਤੇਰਾ ਜੇ ਦਿਸਦਾ ਏ। ਗੁੰਝਲਾਂ ਇਸ਼ਕ ਦੀਆਂ ਮੈਂ ਤੇਰੇ ਨਾਲ ਫਰੋਲਣੀਆਂ, ਲੋਕੇ ਵੇਲੇ ਹੋਵੇ ਦੀਵਾ ਬਾਰੀ ਜਗਦਾ ਨੀ। ਤੇਰੇ ਹੱਥ ਮੈਂ ਲੀਕਾਂ ਆਪਣੇ ਨਾਂ ਦੀਆਂ ਚੋਲਣੀਆਂ, ਤੇਰੇ ਹੱਥ ਮੈਂ ਲੀਕਾਂ ਆਪਣੇ ਨਾਂ ਦੀਆਂ ਚੋਲਣੀਆਂ। ਵੀ ਵੇਖਿਆ ਨਾ ਸੂਰਜ ਤੱਤਾ ਤੇ ਚੰਨ ਬਾਕੀ ਤਾਰੇ ਪੱਥਰ ਨੇ ਕੋਈ ਮੁੱਲ।
ਸੁਣ ਸੋਹਣੀਏ ਜੱਗ ਦੇ ਨੇ ਤਾਰੇ, ਸੁਣ ਸੋਹਣੀਏ ਜੱਗ ਦੇ ਨੇ ਤਾਰੇ, ਮੈਨੂੰ ਸੂਹੇ ਸੂਹੇ ਲੱਗੀ ਜਾਂਦੇ ਰੰਗ ਸਾਰੇ, ਮੈਨੂੰ ਸੂਹੇ ਸੂਹੇ ਲੱਗੀ ਜਾਂਦੇ ਰੰਗ ਸਾਰੇ।
ਪਿੱਛੇ ਨੂੰ ਹੋ ਕੇ ਖੜ ਜਾ।
ਸੁਣ ਸੋਹਣਿਆ ਵੇ ਬੋਲੇ, ਨੇੜੇ ਨੇੜੇ ਸਾਡੇ ਰਹਿ ਸਾਡਾ ਦਿਲ ਡੋਲੇ, ਨੇੜੇ ਨੇੜੇ ਸਾਡੇ। ਥੋੜਾ ਜਿਹਾ ਤਾਂ ਮੈਂ ਵੀ ਸ਼ਾਈ ਫੀਲ ਕਰੂੰਗੀ ਜੀ ਹਰ ਪਹਿਲੀ ਮੁਲਾਕਾਤ। ਥੋੜਾ ਜਿਹਾ ਤਾਂ ਮੈਂ ਵੀ ਸ਼ਾਈ ਫੀਲ ਕਰੂੰਗੀ ਜੀ ਹਰ ਪਹਿਲੀ ਮੁਲਾਕਾਤ।
ਇੱਕ ਮਿੰਟ ਇੱਧਰ ਰਹਿਣਾ। ਜ਼ਿਆਦਾ ਨਹੀਂ, ਥੋੜਾ ਇੱਧਰ ਹਲਕਾ ਫੇਸ ਕਰਨਾ ਬਸ, ਜ਼ਿਆਦਾ ਬਸ। ਡਾਊਨ ਕਰੋ ਫੇਸ ਥੋੜਾ, ਫੇਸ ਕਰਿਓ।
ਅੱਗੇ ਦੇਖਿਓ।
ਇਸ ਸਾਈਡ ਦੇਖੋ ਪਹਿਲੇ, ਥੋੜਾ ਫੇਸ ਆਪ ਭਾਈ ਪਿੱਛੇ ਆਓ।
ਹੋ ਗਿਆ।
ਕਿੱਥੇ ਹੈਗਾ ਸ਼ੇਰ? ਸ਼ੇਰ ਨੂੰ ਮਾਰ ਦਿਓ।
ਕਰਵਾਓ, ਕੀ ਕਰਵਾਉਣਾ? ਆਹ ਦਿਓ, ਆਵਾਜ਼ ਦਿਓ ਉਹਨਾਂ ਨੂੰ। ਕਿੱਥੇ ਗਏ ਉਹ ਆਂਟੀ?
ਅੱਖੀਆਂ ਵਿੱਚ ਵਸਦੇ ਸੱਜਣਾ,
ਥੋੜਾ ਜਿਹਾ, ਥੋੜਾ ਜਿਹਾ।
ਤੇਰੇ ਮੈਂ ਦਿਲ ਵਿੱਚ ਰਹਿਣਾ। ਹੋ ਅੱਖੀਆਂ ਵਿੱਚ ਵਸਦੇ ਸੱਜਣਾ, ਤੇਰੇ ਮੈਂ ਦਿਲ ਵਿੱਚ ਰਹਿਣਾ। ਪਕੜ ਦੀ ਜਾਨ ਹਰ ਕੋਈ ਕਰਨਾ ਜਾਣਾ।
ਹਾਂ, ਸਾਈਨ ਪਾ ਕੇ।